ਸ਼ਹਿਰ ਔਰਈਆ ਜੀ, ਜਗ੍ਹਾ ਹੈਗੀ ਆ ਗੁਰਦੁਆਰਾ ਸਾਹਿਬ। ਤੇ ਅੱਜ ਇਕੱਤੀ ਜੁਲਾਈ, ਦਿਨ ਵੀਰਵਾਰ। ਇਧਰਲੇ ਪਾਸੇ ਤੜਕੇ ਤੜਕੇ ਬਈ ਅੱਠ ਵਜੇ ਗੋਰਾ ਬਾਈ ਸਾਈਕਲ ਟੈਂਡ ਫੌੜੀ ਸਾਰਾ ਕੁਝ ਖਿਲਾਰ ਕੇ ਬਹਿ ਗਿਆ। ਕਹਿੰਦਾ ਪੈਂਚਰ ਹੋ ਗਿਆ ਬਾਈ ਟਾਇਰ। ਇਹ ਬਾਈ ਬੜਾ ਸੌਖਾ ਕੰਮ ਆ ਟਾਇਰ ਇਹਦੇ ਪਤਾ ਨਹੀਂ ਇੱਥੇ ਬਸ ਦੋ ਕੁੰਡੀਆਂ ਜਿਹੀਆਂ ਆਈਆਂ ਤੇ ਨਾਲ ਦੀ ਨਾਲ ਹੀ ਜਿਹੜਾ ਚੱਕਾ ਸਾਰਾ ਟਾਇਰ ਟੂਰ ਖੁੱਲ੍ਹ ਕੇ ਬਾਹਰ ਆ ਗਿਆ ਤੇ ਬਸ ਆਈਂ ਮਿੰਟ 'ਚ ਹੀ ਕੱਸਿਆ ਜਾਊਗਾ।
ਦੋ ਦੋ ਕੁੰਡੀਆਂ ਜਿਹੀਆਂ ਖੁੱਲੀਆਂ ਬਸ।
ਕੋਈ ਬਾਹਲੇ ਚਾਬੀਆਂ ਹਥੌੜਿਆਂ ਦੀ ਲੋੜ ਨਹੀਂ ਹੈਗੀ ਖੋਲ੍ਹਣ ਵਾਸਤੇ।
ਤਾਂ ਹੀ ਇਦਾਂ ਦੇ ਸਾਈਕਲ ਫਿਰ ਉਹ ਪੈਕ ਜੇ ਹੋ ਕੇ ਬਾਹਰਲੀ ਕੰਟਰੀ ਲੈ ਜਾਂਦੇ ਆ ਤੇ ਬਾਹਰ ਇਦਾਂ ਹੀ ਬਾਹਰੋਂ ਸਾਈਕਲ ਲੈ ਕੇ ਆਏ।
ਹਾਂ, ਐਦਾਂ ਹੀ ਹੈ ਨਾ, ਉਹਨੂੰ ਬੰਦ ਬੁੰਦ ਜਿਹਾ ਕਰਕੇ ਜਹਾਜ਼ 'ਚ ਧਰ ਕੇ ਐਂ ਲੈ ਜਾਂਦੇ ਹੈਗੇ।
ਹਾਂ, ਅਸੀਂ ਵੀ ਲਵਾਂਗੇ ਆਉਣ ਵਾਲੇ ਟਾਈਮ 'ਚ ਇਦਾਂ ਦੇ ਸਾਈਕਲ। ਪਹਿਲੇ ਇੰਡੀਆ ਦੇਸੀ ਤੇ ਗਾਂਧੀ।
ਆਹੋ,
ਆ ਦੇ ਇਹ ਕਿੰਨੀ ਮਿੰਟੋ ਮਿੰਟੀ ਲਾਸਟ ਇਹਨੇ ਕੰਮ ਕਰੇ ਹੋਏ। ਬਿੱਟੂ, ਇਹ ਤਾਂ ਬੜਾ ਸੌਖਾ ਕੰਮ ਆ। ਆਪਾਂ ਦੇਖੀ ਹੋਏ ਵਾਕਈ ਯਾਰ, ਸਹੀ ਗੱਲ ਆ। ਇਹ ਟਿਊਬ ਵੀ ਨਵੀਂ ਪਾ ਦੇਗਾ। You fix this tube ਔਰ ਹੈ। ਹਾਂ, ਪੀ ਲਾਂਗੇ ਜੀ, ਪੀ ਲਾਂਗੇ।
ਨਾਸ਼ਤਾ ਕਰਨਾ ਸੀ।
ਨਾ ਸਾਰੇ ਨਹੀਂ ਤੇ ਯਾਰ ਬਾਹਰੋਂ ਕਰ ਲਈਏ।
ਪੰਪ ਦੇਖੋ ਬਾਈ।
ਉਰਜੀ ਆਉਂਦੀ ਹੈ। ਇਹਦੇ ਦੀ ਟਿਊਬ ਦੀ ਕੁਆਲਿਟੀ ਦੇਖ ਰਿਹਾ ਬਿੱਟੂ, ਇੱਕ ਆਪਣੀ ਹੁੰਦੀ ਹੈ। ਆਪਣਾ ਤਾਂ ਬੈਸਟ ਹੀ ਹੈ ਸਾਰਾ ਕੰਮ।
ਗੋਰਾ ਭਰਾ ਜੀ ਸਫ਼ਰ ਤੇ ਜਾਣ ਲੱਗਿਆ ਗਾ। ਆ ਲਓ ਜੀ, ਮੁੱਕੀ ਨਾਲ ਮੁੱਕੀ ਭਿੜ ਗਈ, ਨਵੇਂ ਸਫ਼ਰ ਦੀ ਸ਼ੁਰੂਆਤ
ਅੱਖਾਂ ਭਰ ਆਈਆਂ ਜੀ, ਗੋਰਾ ਜਾ ਰਿਹਾ ਨਾ, ਬੜੇ ਅੱਖਾਂ ਭਰ ਆਈਆਂ ਜੀ ਮਨ।
ਤੇ ਵਧੀਆ ਰਹੇ ਬਾਈ ਦਾ ਸਫ਼ਰ।
Thank you ਜੀ, thank you. ਮੇਰੀਆਂ ਤਾਂ ਅੱਖਾਂ ਭਰ ਆਈਆਂ ਜੀ, ਮੈਂ ਕੀ ਦੱਸਾਂ ਜੀ, ਗੋਰਾ ਚੱਲਿਆ ਜੀ।
ਉਹ ਦੱਸ ਦੀਦੀ ਨੂੰ, ਦੱਸ, ਰਿਪਲਾਈ ਕਰਕੇ ਆ ਦੀਦੀ ਨੂੰ।
ਕਿਵੇਂ ਕਿਵੇਂ ਖੜ ਜਾ, ਕਿਵੇਂ?
ਦਿਲ ਬਹੁਤ ਮਾੜਾ ਲੱਗ ਰਿਹਾ ਹੈ।
ਟਰਾਂਸਲੇਟ ਕਰਦਾ ਦੀਦੀ ਆ, ਸਾਡੇ ਕੋਲ ਹੈਗਾ ਬੰਦਾ।
ਹਾਂਜੀ ਹਾਂਜੀ।
ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਦੋਂ ਬਾਈ ਆਹ ਦੇਸ਼ਾਂ ਵਾਲੇ ਤੇ ਵਿਦੇਸ਼ਾਂ ਵਾਲੇ ਕਹਿੰਦੇ ਨਾ, ਤਾਂ ਇੱਕ ਬਾਈ ਦੀ ਗੱਲ ਯਾਦ ਆ ਜਾਂਦੀ ਹੈ। ਬਾਈ ਨੇ ਕਮੈਂਟ ਕਰਿਆ ਸੀਗਾ, ਬਾਈ ਕਹਿੰਦਾ ਵਿਦੇਸ਼ਾਂ ਵਾਲੇ ਤਾਂ ਠੀਕ ਆ, ਕਹਿੰਦਾ ਬਾਈ ਦੇਸ਼ਾਂ ਵਾਲੇ ਕਿਹੜੇ ਆ ਉਹ ਵੀ ਦੱਸੀ ਕਿਹੜੇ ਹੈਗੇ। ਆਪਣੇ ਸਾਰੇ ਹੀ ਬਾਈ ਇੱਧਰਲੇ ਉੱਧਰਲੇ ਜਿੱਧਰ ਵੀ ਭਰਾ ਸਾਰੇ ਰਹਿੰਦੇ ਆ, ਭੈਣ ਭਰਾ ਸਾਰੇ ਦੇਸ਼ਾਂ ਵਿਦੇਸ਼ਾਂ ਵਾਲੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੋ ਜਾਂਦੀ ਆ ਆਪਣੀ। ਤੇ ਅੱਜ ਦਾ ਬਾਈ ਜਿਹੜਾ ਆਪਣਾ ਸਫ਼ਰ ਹੈਗਾ, ਆਪਾਂ ਜਾਣਾ ਕਾਨਪੁਰ। ਇੱਥੋਂ ਹੈਗਾ ਔਰਈਆ ਤੋਂ ਨੱਬੇ ਕਿਲੋਮੀਟਰ ਹੈ, ਸਿੱਧਾ ਰੋਡ ਜਾਂਦਾ ਜੀ, ਸਾਫ਼ ਸੁਥਰਾ ਵਧੀਆ ਰੋਡ ਹੈਗਾ। ਤੇ ਰਾਹ 'ਚ ਕੀ ਗੱਲਬਾਤ ਆਉਂਦੀ ਹੈ, ਕੋਈ ਖੇਤੀਬਾੜੀ ਆਉਂਦੀ ਹੈ, ਕੁਛ ਨਵਾਂ ਹੈ ਨਾ, ਕੁਛ ਵੀ ਦੇਖਣ ਵਾਲਾ ਆਉਂਦਾ ਗਾ, ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। ਤੇ ਰਾਤ ਨੂੰ ਬਾਈ ਬਾਰਾਂ ਵਜੇ ਰੇਲ ਗੱਡੀ ਹੈਗੀ ਦਿੱਲੀ ਵਾਲੀ, ਜਿਹੜਾ ਆਪਾਂ ਹਜੇ ਟਿਕਟ ਉਹਦੀ ਥੋੜ੍ਹੇ ਟਾਈਮ ਨੂੰ ਸਾਢੇ ਕੁ ਦਸ ਵਜੇ ਬੁੱਕ ਹੋਊਗੀ। ਨਿਸ਼ੂ ਬਾਈ ਉਹ ਦੇਖੂਗਾ ਅਤੇ ਸੰਦੀਪ ਅਤੇ ਮੈਂ ਫਿਰ ਜਿਹੜਾ ਉਹ ਸਮਾਨ ਆ ਹੈ ਨਾ ਫੜਨ ਜਾਵਾਂਗੇ। ਰਾਤ ਨੂੰ ਬਾਰਾਂ ਵਜੇ ਦਿੱਲੀ ਨੂੰ ਟ੍ਰੇਨ ਚੱਲਦੀ ਹੈਗੀ ਕਾਨਪੁਰ ਤੋਂ, ਉੱਥੋਂ ਚੱਲਾਂਗੇ ਜੀ ਆਪਾਂ। ਨੱਬੇ ਕਿਲੋਮੀਟਰ ਹੈ ਬਾਈ ਅਤੇ ਸਾਈਕਲ ਪੂਰੇ ਖਿੱਚਣੇ ਪੈਣਗੇ। ਟਾਈਮ ਵੀ ਹੁਣ ਵਾਹਵਾ ਹੋ ਗਿਆ ਅਤੇ ਚੱਲਦੇ ਹਾਂ ਅੱਜ ਦੇ ਸਫ਼ਰ ਦੇ ਨਾਲ, ਤੁਸੀਂ ਬਣੇ ਰਹੋ। ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ ਸਭ ਨੂੰ। ਵਾਹਿਗੁਰੂ ਜੀ। ਬਾਬੇ ਦੇ ਘਰ ਤੋਂ ਲੈ ਕੇ ਆ ਗਿਆ ਜੀ ਅੱਜ ਦਾ ਜਿਹੜਾ ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਗਾ। ਨੱਬੇ ਕਿਲੋਮੀਟਰ ਦਾ ਸਫ਼ਰ ਅਤੇ ਪਹੁੰਚਣਾ ਵੀ ਬਹੁਤ ਜ਼ਰੂਰੀ ਹੈਗਾ, ਕਿਉਂਕਿ ਆਪਾਂ ਫਿਰ ਦਿੱਲੀ ਵੀ ਜਾਣਾ ਗਾ। ਥੋੜ੍ਹਾ ਜਿਹਾ ਅੱਗੇ ਆਏ ਸੀ ਬਾਈ ਅਤੇ ਅੰਗਰੇਜ਼ ਭਰਾ ਫੇਰ ਭਾਂਡਾ ਟੀਂਡਾ ਜਿਹੜਾ ਖਿਲਾਰੀ ਬੈਠਾ ਗਾ। ਤੜਕੇ ਗੁਰਦੁਆਰਾ ਸਾਹਿਬ 'ਚ ਪੈਂਚਰ ਪੁੰਚਰ ਲਾ ਕੇ ਗੱਡੀ ਜਮਾਂ ਸੈੱਟ ਬੈਟ ਕਰਕੇ ਫੇਰ ਤੁਰਿਆ ਸੀਗਾ ਅਤੇ ਰਾਹ 'ਚ ਫੇਰ ਪਤਾ ਨਹੀਂ ਕੀ ਦਿੱਕਤ ਪਰੇਸ਼ਾਨੀ ਹੋ ਗਈ। ਪਰ ਬੰਦਾ ਹਿੰਮਤੀ ਆ ਬਾਈ, ਟਾਇਰ ਟੂਰ 'ਚ ਮਿੰਟ ਹੀ ਮਾਰਦਾ ਖੋਲ੍ਹਣ ਲੱਗਿਆ। ਹੁਣ ਫੇਰ ਪੈਂਚਰ ਲਾ ਲਿਆ, ਕਹਿੰਦਾ ਨਿਸ਼ੂ ਨੇ ਗੱਲਬਾਤ ਕਰੀ, ਕਹਿੰਦਾ ਬਾਈ ਪੈਂਚਰ ਪੂੰਚਰ ਲਾ ਲਿਆ ਠੀਕ ਆ ਅਤੇ ਤੁਰਦੇ ਆਂਗੇ। ਆਪਾਂ ਵੀ ਖੜ੍ਹ ਗਏ ਸੀਗੇ ਪੰਜ ਦਸ ਮਿੰਟ ਕੋਲੇ ਅਤੇ ਚੱਲਦੇ ਹਾਂ ਜੀ ਫਿਰ ਨਾਲ। ਮਾੜਾ ਜਿਹਾ ਕੱਸ ਲੈਣ ਦੇ ਟਾਇਰ ਟਪੱਲਾ ਜਿਹਾ, ਕਈ ਵਾਰ ਕੋਈ ਗੱਲਬਾਤ ਹੀ ਹੋਰ ਬਾਈ, ਇੱਕ ਤਾਂ ਸਮਝ ਨਹੀਂ ਆਉਂਦੀ ਹੁੰਦੀ ਹੈ ਨਾ ਇਹਨਾਂ ਦੀ, ਜਿਹੜੇ ਆਸੇ ਪਾਸੇ ਸਾਰੇ ਖੜ੍ਹੇ ਆ ਬਸ ਦੇਖੀ ਜਾਂਦੇ ਹੈਗੇ ਆਪਣੇ ਵਾਂਗੂ, ਪਤਾ ਤਾਂ ਲੱਗਦਾ ਨਹੀਂ ਕੀ ਬੋਲਦਾ ਐ। ਨਿਸ਼ੂ ਗੱਲਬਾਤ ਜੀ ਹੋ ਜਾਂਦੀ ਆ ਮਾੜੀ ਮੋਟੀ, ਕਈ ਵਾਰ ਮਦਦ ਹੋ ਜਾਂਦੀ ਹੈ, ਕਈ ਵਾਰ ਬੰਦੇ ਨੂੰ ਕੁਛ ਚਾਹੀਦਾ ਹੁੰਦਾ ਆਸੇ ਪਾਸਿਓਂ।
ਪਿੱਛੇ ਬਾਈ ਇੱਕ ਛੋਟਾ ਜਿਹਾ ਸ਼ਹਿਰ ਆਇਆ ਸੀਗਾ ਤੇ ਉੱਥੋਂ ਜਿਹੜਾ ਆਪਣਾ ਤੜਕੇ ਦਾ ਖਾਣ ਪੀਣ ਹੁੰਦਾ ਰੋਟੀ ਤੋਂ ਚਾਹ ਤੋਂ ਬਾਅਦ, ਤੇ ਉਹ ਖਾ ਪੀ ਲਿਆ, ਕੇਲੇ ਕੂਲੇ ਖਾ ਲਏ, ਸੇਬ ਖਾ ਲਏ ਜੀ, ਕਿਉਂਕਿ ਫਿਰ ਸਾਈਕਲ ਚਲਾਉਣੇ ਆ ਤੁਹਾਨੂੰ ਪਤਾ ਹੀ ਆ, ਐਦਾਂ ਦਾ ਵਧੀਆ ਚੀਜ਼ਾਂ ਹੀ ਖਾਣੀਆਂ ਪੀਣੀਆਂ ਚੰਗੀਆਂ ਰਹਿੰਦੀਆਂ ਨੇ। ਤੇ ਹੁਣ ਥੋੜ੍ਹਾ ਜਿਹਾ ਹੋਰ ਅੱਗੇ ਆ ਕੇ ਬਾਈ ਆਪਾਂ ਰੁਕੇ ਸੀਗੇ ਤੇ ਇਧਰਲੇ ਪਾਸੇ ਆ ਰੋਡ ਦੀ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਪਰਲੇ ਪਾਸੇ ਜਿਹੜੀ ਸੜਕ ਜਾਂਦੀ ਆ, ਇਹਦਾ ਨਾਂ ਹੈਗਾ ਬਾਈ ਸਿਲਕ ਰੋਡ ਕਹਿ ਦਿੰਦੇ ਆ ਇਹਨੂੰ, ਸਿਲਕ ਰੋਡ ਬਾਈ ਇਹਨੂੰ ਆਪਾਂ ਰੇਸ਼ਮੀ ਰਾਹ ਵੀ ਕਹਿ ਸਕਦੇ ਹਾਂ। ਇਹ ਜਿਹੜਾ ਬਾਈ ਇੱਕ ਨਾ ਮੁੱਖ ਵਪਾਰਕ ਧੰਦਿਆਂ ਵਾਲਾ ਰਾਹ, ਉਹ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਜਿਹਦੇ ਰਾਹੀਂ ਬਾਈ ਸੂਤੀ ਤੇ ਹੋਰ ਜਿਹੜੀਆਂ ਮਹਿੰਗੀਆਂ ਗੱਲਾਂ ਬਾਤਾਂ ਹਨਾ, ਚੀਜ਼ਾਂ ਦਾ ਵਪਾਰ ਇੱਧਰ ਉੱਧਰ ਲਿਜਾਣ ਵਾਸਤੇ ਹੁੰਦਾ ਗਾ। ਤੇ ਬਾਈ ਇਹ ਰਾਹ ਬਾਨੀ ਹਾਨ ਵੰਸ਼ ਦੇ ਸਮੇਂ ਨਾ ਚੌਦਾਂ ਸੌ ਤਰਵੰਜਾ ਈਸਵੀ ਤੋਂ ਲਗਭਗ ਪੰਦਰਾਂ ਸੌ ਸਾਲ ਤੱਕ ਬਾਈ ਜਿਹੜਾ ਚੱਲਦਾ ਰਿਹਾ ਗਾ, ਜਿਹੜਾ ਤੁਸੀਂ ਸਾਹਮਣੇ ਆ ਰੋਡ ਦੇਖੀ ਜਾਂਦੇ ਹੋ, ਵੱਡੀ ਸੜਕ। ਤੇ ਬਾਈ ਇਹ ਮੁੱਖ ਤੌਰ ਤੇ ਨਾ ਚੀਨ ਤੋਂ ਸ਼ੁਰੂ ਹੁੰਦਾ ਸੀਗਾ ਤੇ ਫਿਰ ਅਫਗਾਨਿਸਤਾਨ ਤੋਂ ਹੁੰਦਾ ਹੋਇਆ ਮੱਧ ਏਸ਼ੀਆ ਤੋਂ ਲੈ ਕੇ ਮੋਲੀਟੇਰਾ ਯੂਰਪ ਤੱਕ ਲੰਘਦਾ ਸੀਗਾ। ਤੇ ਲਗਭਗ ਬਾਈ ਇਹ ਚੌਂਹਠ ਸੌ ਕਿਲੋਮੀਟਰ ਦਾ ਜਿਹੜਾ ਰਾਹ ਆਪਾਂ ਸਾਰਾ ਕਹਿ ਸਕਦੇ ਆਂਗੇ, ਚਾਰ ਹਜ਼ਾਰ ਮੀਲ। ਤੇ ਬਾਈ ਇਹ ਚੀਨ ਤੋਂ ਨਾ ਪੱਛਮੀ ਯੂਰਪ ਤੱਕ ਇਧਰੋਂ ਉਧਰੋਂ ਸੂਤੀ, ਸੋਨਾ ਚਾਂਦੀ ਹੋ ਗਿਆ, ਸ਼ਹਿਦ ਹੋ ਗਿਆ, ਕਾਂਚ ਵਰਗੀਆਂ ਜਿਹੜੀਆਂ ਚੀਜ਼ਾਂ ਨਾ ਇਧਰੋਂ ਉਧਰ ਭੇਜਦੇ ਸੀਗੇ ਤੇ ਵਪਾਰਕ ਧੰਦੇ ਹੁੰਦੇ ਸੀਗੇ। ਵਧੀਆ ਰੋਡ ਸੀ ਬਾਈ, ਰੋਡ ਇਹ ਹੁਣ ਵੀ ਉੱਥੋਂ ਤੱਕ ਹੀ ਬਣਿਆ ਹੋਇਆ, ਪਰ ਜਿਹੜੇ ਹੁਣ ਦੇ ਹਾਲਾਤ ਆ ਵੀ ਵਪਾਰਕ ਧੰਦੇ ਬਹੁਤ ਘੱਟ ਗਏ ਆ, ਬੰਦ ਹੋ ਗਏ ਆ। ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਹੋਏ ਹੋਣਗੇ, ਉਹ ਨਹੀਂ ਬਾਈ ਆਪਾਂ ਨੂੰ ਪਤਾ। ਪਰ ਇਹ ਜਿਹੜੇ ਮੁੱਖ ਰੋਡ ਸੀਗਾ ਨਾ, ਇਹ ਮੁੱਖ ਸੜਕ ਜਿਹੜੀ ਵਰਤੀ ਜਾਂਦੀ ਸੀ ਵਪਾਰਕ ਧੰਦਿਆਂ ਵਾਸਤੇ ਵਰਤੀ ਜਾਂਦੀ ਸੀ। ਇੱਧਰੋਂ ਸਮਾਨ ਉੱਧਰ ਲੈ ਗਏ, ਉੱਧਰੋਂ ਟਰੱਕ ਭਰ ਕੇ ਇੱਧਰ ਲੈ ਗਏ, ਉੱਧਰੋਂ ਕਿਚਰੀ ਭਰ ਕੇ ਇੱਧਰ ਨੂੰ ਲਿਆਏ। ਇਹਨਾਂ ਗੱਲਾਂ ਬਾਤਾਂ ਵਾਸਤੇ ਇਹਨੂੰ ਸਿਲਕ ਰੋਡ ਕਹਿੰਦੇ ਸੀਗੇ ਬਾਈ। ਇਹਦਾ ਨਾਂ ਰੱਖਿਆ ਗਿਆ ਸੀ ਸਿਲਕ ਰੋਡ, ਰੇਸ਼ਮੀ ਰਾਹ। ਪੈਟਰੋਲ ਪੰਪ ਇੱਥੋਂ ਦਾ ਬਈ ਤਾਪਮਾਨ ਹੈਗਾ ਨਾ ਜਿਹੜਾ ਇਸ ਏਰੀਏ ਦਾ ਅੱਜ ਦਾ ਤੀਹ ਡਿਗਰੀ ਆ ਬਾਈ, ਗਰਮੀ ਆ ਪੂਰੀ। ਤੇ ਪਾਣੀ ਪੀਣ ਆਪਾਂ ਜ਼ਿਆਦਾਤਰ ਪੈਟਰੋਲ ਪੰਪ ਤੇ ਹੀ ਰੁਕਦੇ ਹੁੰਦੇ ਆਂਗੇ, ਠੰਡਾ ਪਾਣੀ ਵਧੀਆ ਮਿਲ ਜਾਂਦਾ ਗਾ। ਤੇ ਪਾਣੀ ਤੇ ਬਾਈ ਨਾ ਪੈਸੇ ਲਾਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਐਂ ਲੱਗਦਾ ਵੀ ਵੀਹ ਰੁਪਈਆਂ ਦਾ ਇੰਨਾ ਕੀ ਪਾਣੀ, ਬਸ ਇੰਨੀ ਕੀ ਬੋਤਲ ਹੀ ਜਿਹੜੀ ਇੱਕ ਵਾਰੀ ਚ ਪੀਤੀ ਜਾਂਦੀ ਹੈ। ਇਸ ਕਰਕੇ ਆਪਾਂ ਜ਼ਿਆਦਾਤਰ ਇੱਧਰੋਂ ਉੱਧਰੋਂ ਨਲਕਾ ਹੋ ਗਿਆ, ਕੁਛ ਵੀ ਆ ਗਿਆ ਨਾ, ਉੱਥੋਂ ਪਾਣੀ ਭਰ ਲੈਂਦੇ ਹੁੰਦੇ ਹਾਂ। ਬੋਤਲਾਂ ਆਪਣੇ ਕੋਲੇ ਹੁੰਦੀਆਂ ਗਾ, ਇਹ ਭਰ ਲੈਂਦੇ ਹੁੰਦੇ ਹਾਂ।
ਕੀ ਕਹਿਣਾ ਬਾਈ, ਕਈ ਵਾਰ ਜਮੇ ਹੀ ਫੂਕਣੀ ਚ ਠਹਿਨੀ ਅੜ ਜੇ, ਚੂੜੀ ਜਮੇ ਹੀ ਟਾਈਟ ਹੋ ਜੇ ਤੇ ਸਰੀਰ ਕਵੇ ਹੁਣ ਤਾਂ ਪਾਣੀ ਬਿਨਾਂ ਬਚਦੇ ਨਹੀਂ ਤੇ ਕੁਛ ਆਵੇ ਵੀ ਨਾ, ਫੇਰ ਇੱਕ ਅੱਧੀ ਬੋਤਲ ਬਾਤਲ ਪਾਣੀ ਦੀ ਲੈ ਲਈਏ, ਤੇ ਨਹੀਂ ਤਾਂ ਬਾਈ ਆਪਾਂ ਪਾਣੀ ਤੇ ਪੈਸੇ ਲਾਉਣ ਤੋਂ ਬਹੁਤ ਗੁਰੇਜ਼ ਕਰਦੇ ਆਂਗੇ। ਐਦਾਂ ਉਦਾਂ ਹੀ ਆਪਾਂ ਪਾਣੀ ਜਿਹੜਾ ਭਰ ਲਈਦਾ ਗਾ। ਔਰ ਆਈਆ ਬਾਈ ਜਿੱਥੋਂ ਆਪਾਂ ਤੜਕੇ ਅੱਜ ਤੁਰੇ ਸੀਗੇ, ਪਿੱਛੇ ਰਹਿ ਗਿਆ ਚਾਲੀ ਕਿਲੋਮੀਟਰ, ਤੇ ਇਧਰਲੇ ਪਾਸੇ ਕਾਨਪੁਰ ਜਿੱਧਰ ਨੂੰ ਆਪਾਂ ਜਾਈ ਜਾਂਦੇ ਆ ਬਾਈ ਰਹਿ ਗਿਆ ਪੰਜਾਹ ਕਿਲੋਮੀਟਰ। ਤੇ ਬਾਬਾ ਇੱਧਰ ਗਹਿਰਾ ਜਿਹਾ ਹੋਇਆ ਬੈਠਾਗਾ, ਕੋਈ ਪਤਾ ਨਹੀਂ ਬਾਈ ਕਿਹੜੇ ਵੇਲੇ ਮੀਂਹ ਆਉਣ ਲੱਗ ਜੇ। ਹੱਥ ਨੇ ਜੇ ਗੜਬੜੀ ਰੋਜ਼ ਹੀ ਕਰਦਾ ਹੀ ਹੁੰਦਾਗਾ, ਹਜੇ ਤੱਕ ਤਾਂ ਟਿਕ ਟਕਾ ਹੈਗਾਗਾ। ਇਧਰਲੇ ਪਾਸੇ ਇੱਕ ਢਾਬਾ ਆਇਆ ਸੀ ਤੇ ਆਪਣੇ ਸਾਥੀ ਜਿਹੜੇ ਵਾਹਵਾ ਪਿੱਛੇ ਆਈ ਜਾਂਦੇ ਹੈਗੇ, ਕਹਿੰਦੇ ਭਾਈ ਚਾਹ ਪੀਣੀ ਆ, ਫੋਨ ਆ ਗਿਆ, ਤੇ ਮੈਂ ਕਿਹਾ ਚੱਲ ਰੁਕ ਜਾਂਦੇ ਆ ਬਾਈ। ਤੇ ਰੁਕਿਆ ਤਾਂ ਦੇਖਿਆ ਇਧਰਲੇ ਪਾਸੇ ਡੱਗੀ ਆ, ਖੇਲ ਬਣੀ ਹੋਈ ਪੂਰੀ ਵੱਡੀ। ਜੀ ਕਰਦਾ ਨਹਾ ਲਈਏ, ਵਾਹਵਾ ਗਰਮੀ ਆ, ਜਦੋਂ ਨੂੰ ਆਉਣਗੇ ਉਦੋਂ ਨੂੰ ਨਹਾ ਨੂਹ ਕੇ ਆਪਾਂ ਟੱਚ ਫਿੱਟ ਜਮਾ ਤਿਆਰ ਬਰ ਤਿਆਰ ਹੋ ਕੇ ਖੜੇ ਹੋ ਜਾਂਗੇ ਉਹਨਾਂ ਦੇ ਆਉਣ ਨੂੰ। ਕੀ ਰੰਗ ਆ ਬਾਈ ਬਾਬੇ ਦੇ, ਸਾਰੇ ਜਾਣੇ ਇੱਥੇ ਖੜੇ ਹੈਗੇ ਪਿੱਛੇ ਮੋਟਰਸਾਈਕਲਾਂ ਵਾਲੇ, ਕਿਉਂਕਿ ਗਾਹਾਂ ਮੀਂਹ ਪਈ ਜਾਂਦਾ ਗਾ, ਪਿੱਛੇ ਹੀ ਖੜ ਗਏ। ਤੇ ਆਪਾਂ ਬਾਈ ਫਿਰ ਥੋੜ੍ਹਾ ਜਿਹਾ ਗਾਂਹ ਹੋਰ ਹੋ ਗਏ, ਕੱਲ੍ਹ ਵਾਂਗੂ ਪੈਟਰੋਲ ਪੰਪ ਦੀ ਛੱਤ ਥੱਲੇ ਫੇਰ ਆ ਕੇ ਖੜ ਗਏ ਆ।
ਪਿੱਛੇ ਜਮਾ ਮੀਂਹ ਹੈ ਨਹੀਂ ਸੀ ਬਾਈ, ਤੇ ਆ ਗਾਂ ਦੇਖ ਲਓ ਤੁਸੀਂ, ਬਾਬਾ ਰੰਗ ਭਾਗ ਪੂਰੇ ਲਾਈ ਬੈਠਾ ਗਾ। ਟਾਈਮ ਅੱਜ ਬਹੁਤ ਘੱਟ ਆ ਬਾਈ ਆਪਣੇ ਕੋਲੇ, ਖਿੱਚਵਾਂ ਸਮਾਂ ਗਾ। ਪਹੁੰਚਣਾ ਆਪਾਂ ਕਾਨਪੁਰ, ਘੱਟੋ ਘੱਟ ਪੰਤਾਲੀ ਕਿਲੋਮੀਟਰ ਹੋਰ ਪਿਆ ਗਾ ਤੇ ਰੇਲ ਗੱਡੀ ਆਪਣੀ ਦਸ ਵੱਜ ਕੇ ਦਸ ਮਿੰਟਾਂ ਤੇ ਆ ਦਿੱਲੀ ਵਾਲੀ। ਪੂਰੀ ਖਿੱਚ ਮਾਰਨੀ ਪਊਗੀ ਅੱਜ। ਕਾਨਪੁਰ ਉਨਤਾਲੀ ਕਿਲੋਮੀਟਰ, ਲਖਨਊ ਅੱਸੀ, ਝਾਂਸੀ ਇੱਕ ਸੌ ਉਨਾਨਵੇਂ ਕਿਲੋਮੀਟਰ ਜੀ। ਗੇੜੇ ਖਵਾਏ ਪਏ ਆ ਕਹਿੰਦੇ ਚੋਪੜਾ ਨੇ ਸਾਈਕਲਾਂ ਦੇ। ਪਰ ਚ ਤਾਂ ਬਾਈ ਖਾਸਾ ਹੀ ਤਾਣਾ ਬਾਣਾ ਉਲਝਿਆ ਪਿਆਗਾ, ਫਾਟਕ ਲੱਗੇ ਪਏ ਆ ਪਰ ਲੋਕ ਉਲਝੇ ਵਾਲੇ ਪਏ ਆਗੇ। ਕੋਈ ਥੱਲੇ ਦੀ ਲੰਘੀ ਜਾਂਦਾ, ਕੋਈ ਕੀ ਕਰੀ ਜਾਂਦਾ। ਰੇਲ ਗੱਡੀ ਤਾਂ ਲੰਘ ਗਈ ਪਰ ਫਾਟਕ ਨਹੀਂ ਖੁੱਲਿਆ, ਪਤਾ ਨਹੀਂ ਕੀ ਗੱਲ ਹੈ।
ਕੋਈ ਵੱਡਾ ਕੰਮ ਹੋ ਗਿਆ ਲੱਗਦਾ ਹੈ, ਕੁਝ ਬੜਾ ਹੋਊਗਾ ਹੀ ਲੱਗਦਾ ਹੈ।
ਹੈਂ, ਵੱਡਾ ਕੰਮ ਹੋ ਗਿਆ ਕੋਈ, ਪਤਾ ਨਹੀਂ ਕੀ ਹੋਇਆਗਾ।
ਟ੍ਰੇਨ ਦਾ ਟਾਇਰ ਪੈਂਚਰ ਹੋ ਗਿਆ ਹੋਣਾ। ਉਹ ਗਿਆਨੀ ਕਿੱਥੇ ਸਾਡਾ?
ਟਾਈਮ ਸਾਢੇ ਨੌ ਹੋ ਗਿਆ ਜੀ ਤੇ ਆਪਾਂ ਕਾਨਪੁਰ ਸ਼ਹਿਰ ਦੇ ਵਿੱਚ ਪਹੁੰਚ ਗਏ ਆ। ਤੇ ਅੱਜ ਦਾ ਜਿਹੜਾ ਆਪਣਾ ਸਾਈਕਲ ਸਫ਼ਰ ਰਿਹਾ ਜੀ, ਔਰਈਆ ਤੋਂ ਜੀ ਕਾਨਪੁਰ ਨੱਬੇ ਕਿਲੋਮੀਟਰ ਆ ਪੂਰਾ। ਤੇ ਜਿਵੇਂ ਅਸੀਂ ਸ਼ਹਿਰ ਦੇ ਵਿੱਚ ਆਏ ਤੇ ਸ਼ਹਿਰ ਤੋਂ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਤੱਕ ਜਾਣ ਤੇ ਪੂਰਾ ਬਾਰਾਂ ਕਿਲੋਮੀਟਰ ਲੱਗਿਆ ਜੀ। ਤੇ ਪਹਿਲਾਂ ਇੱਕ ਦੂਸਰੇ ਗੁਰਦੁਆਰਾ ਸਾਹਿਬ 'ਚ ਗਏ, ਉੱਥੇ ਜਾ ਕੇ ਪੁੱਛਿਆ ਤਾਂ ਕਹਿੰਦੇ ਭਾਈ ਉੱਥੇ ਰਹਿਣ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ ਰਾਤ ਨੂੰ। ਤੇ ਫਿਰ ਹੁਣ ਬਈ ਉੱਥੋਂ ਅਸੀਂ ਪੰਜ ਕਿਲੋਮੀਟਰ ਹੋਰ ਦੂਸਰੇ ਗੁਰਦੁਆਰਾ ਸਾਹਿਬ 'ਚ ਆਏ ਆਂਗੇ। ਇਹ ਗੁਰਦੁਆਰਾ ਹੈ ਗੁਰਦੁਆਰਾ ਸ਼੍ਰੀ ਕੀਰਤਨਗੜ੍ਹ ਸਾਹਿਬ, ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਮੋਹਨ ਸਿੰਘ ਜੀ।
ਤੇ ਬਾਈ ਆਪਾਂ ਹੁਣ ਜਾਣਾਗਾ ਦਿੱਲੀ। ਦਸ ਵੱਜ ਕੇ ਦਸ ਮਿੰਟਾਂ ਤੇ ਰੇਲ ਗੱਡੀ ਦੀ ਜਿਹੜੀ ਟਿਕਟ ਲਈ ਹੋਈ ਸੀਗੀ, ਨਿਸ਼ੂ ਬਾਈ ਨੇ ਆਪਣੇ ਫੋਨ ਤੋਂ ਕਿਵੇਂ ਨਾ ਕਿਵੇਂ ਕਰਕੇ ਦੋ ਟਿਕਟਾਂ ਕਰੀਆਂ ਹੋਈਆਂ ਸੀ, ਸੰਦੀਪ ਤੇ ਇੱਕ ਆਪਣੀ, ਤੇ ਉਹ ਟਿਕਟਾਂ ਬਾਈ ਦੋਨੇ ਰੱਦ ਹੋ ਗਈਆਂ। ਤੇ ਹੁਣ ਬਾਈ ਆਪਾਂ ਜਾਵਾਂਗੇ ਬਾਰਾਂ ਵਾਲੀ ਰੇਲ ਗੱਡੀ ਤੇ, ਤੇ ਕਿਉਂਕਿ ਟਾਈਮ ਵੀ ਜ਼ਿਆਦਾ ਹੋਇਆ ਪਿਆ, ਬਾਹਲਾ ਖਿੱਚ ਖਜਾਈ ਚ ਬਾਈ ਭੱਜਣਾ ਪਊਗਾ ਇੱਥੋਂ ਗੁਰਦੁਆਰਾ ਸਾਹਿਬ ਤੋਂ ਉੱਧਰ ਰੇਲਵੇ ਸਟੇਸ਼ਨ ਕਣੀ ਜਾਣਾ ਪਊਗਾ, ਤੇ ਉਹਨਾਂ ਇੱਕ ਅੱਧਾ ਘੰਟਾ ਮਾੜਾ ਮੋਟਾ ਢੂਈ ਜੀ ਸਿੱਧੀ ਕਰਕੇ ਫੇਰ ਚੱਲਦੇ ਆਂ ਜੀ। ਬਾਰਾਂ ਵਜੇ ਹੁਣ ਆਪਣੀ ਸਹੀ ਹੈ ਜਿਹੜੀ ਰੇਲ ਗੱਡੀ ਆਊਗੀ ਦਿੱਲੀ ਤੱਕ ਦੀ, ਦੇਖਦੇ ਹਾਂ ਕਿੰਨਾ ਟਾਈਮ ਲੱਗੂਗਾ, ਕੀ ਗੱਲਬਾਤ ਬਣਦੀ ਹੈ। ਤੇ ਫਿਲਹਾਲ ਜੀ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤੀ ਕਰਦੇ ਆਂਗੇ ਸ਼ਹਿਰ ਕਾਨਪੁਰ ਦੇ ਵਿੱਚ, ਤੇ ਜਿਹੜੀ ਕੱਲ ਦੀ ਸਵੇਰ ਹੋਊਗੀ ਆਪਣੀ ਦਿੱਲੀ ਦੇ ਵਿੱਚ ਹੋਊਗੀ ਕੱਲ ਨੂੰ ਜੀ। ਤੇ ਐਸੇ ਦੇ ਨਾਲ ਹੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਚੰਗੇ ਚੰਗੇ, ਤੇ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਕੋਚ ਸਾਹਿਬ ਤਿਆਰ ਹੋ?
ਪਾਣੀ ਦੀ ਬੋਤਲ ਭਰ ਲਈ ਤੇ ਕਿੱਟ ਮੋਢਿਆਂ ਟੰਗ ਲਈ ਤੇ ਆਪਾਂ ਤਿਆਰ ਆਂ।
ਠੀਕ ਹੈ ਜੀ,
ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਦੋ ਦਿਨਾਂ ਬਾਅਦ ਜੀ।
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਤੇ ਤੂੰ ਮੁੰਡੀ ਨਾ ਬਾਹਰ ਕੱਢੀ ਚੰਗਾ, ਮੈਂ ਪਿਛਲਾ ਵਲੌਗ ਦੇਖ ਤੇਰੇ ਦੇਖਿਆ ਸੀਗਾ, ਮੁੰਡੀ ਬਾਹਰ ਕੱਢ ਲੈਣਾ ਉਹਨਾਂ ਤੋਂ।
ਹੂੰ
ਹਾਂ, ਟ੍ਰੇਨ 'ਚ ਐਤਕੀ ਨਹੀਂ ਕੱਢਣ ਦਿੰਦਾ।
ਤੇ ਮੈਂ ਐਤਕੀ ਨਾ ਕੱਢਣ ਦੇ ਇਹਨੂੰ।
ਹਾਂ,
ਤੇ
ਦੋ ਦਿਨ ਨਹੀਂ, ਕੱਲ ਨੂੰ ਹੀ ਆ ਜਾਂਗੇ।
ਸ਼ਾਮ ਨੂੰ ਆ ਜਾ ਕੱਲ ਸ਼ਾਮ।
ਕੱਲ ਨੂੰ ਸ਼ਾਮ ਨੂੰ ਆ ਜਾਓਗੇ?
ਹੋਰ
ਹਾਂ, ਕੱਲ ਸ਼ਾਮ ਨੂੰ ਆ ਜਾ।
ਚਲੋ ਠੀਕ ਹੈ, ਕੱਲ ਨੂੰ ਸ਼ਾਮ ਨੂੰ ਆ ਜਾਂਗੇ ਫਿਰ। ਕੱਲ ਨੂੰ ਰਾਤ ਫਿਰ ਇੱਥੇ ਲਾਉਣੀ ਪੈਣੀ ਆ, ਪਰਸੋਂ ਸਵੇਰੇ ਚੱਲਾਂਗੇ ਫਿਰ ਆਪਾਂ।
ਹਾਂ ਹਾਂ, ਹੁਣ ਤਾਂ ਬਸ ਇੱਕ ਪੈਨੇ ਹਜੇ ਘੰਟਾ। ਚਲੋ
ਆ ਜਾਓ।
ਚਲੋ।